ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ਼ਬਦਾ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਵਿੱਚੋਂ ਖਾਲਸਾ ਜੀ ਸਾਰੇ ਸੁੱਖ ਪ੍ਰਾਪਤ ਹੁੰਦੇ। ਸਾਰੇ ਅੰਮ੍ਰਿਤ ਮਹਾਰਾਜ ਜੀਆਂ ਦੇ ਸਰੂਪ ਅੰਦਰ ਹੈ। ਜਿਵੇਂ ਦਾ ਕੋਈ ਖਾਲਸਾ ਜੀ ਜੀਵ ਮਹਾਰਾਜ ਤੇ ਇੱਛਾ ਰੱਖ ਕੇ ਸਤਿਗੁਰੂ ਦੇ ਚਰਨ ਪਰਸਦਾ ਹੈ, ਉਵੇਂ ਦੀ ਮਹਾਰਾਜ ਦਾਤ ਬਖਸ਼ ਦਿੰਦੇ। ਸੋ ਖਾਲਸਾ ਜੀ, ਜਿਵੇਂ ਆਪਾਂ ਮਹਾਰਾਜ ਜੀ ਦੀ ਪਹਿਲੀ ਬਾਣੀ ਬ੍ਰਹਮ ਬਾਣੀ, ਇਲਾਹੀ ਬਾਣੀ ਸਤਿਗੁਰੂ ਜੀਆਂ ਦੀ ਸ੍ਰੀ ਜਪੁਜੀ ਸਾਹਿਬ ਜੀ ਦੀ ਵਿਚਾਰ ਵਿਆਖਿਆ ਕਰ ਰਹੇ ਹਾਂ। ਮਹਾਰਾਜ ਦੀ ਕਿਰਪਾ ਸਦਕਾ ਪੰਜ ਪੌੜੀਆਂ ਦੀ ਖਾਲਸਾ ਜੀ ਜਿਹੜੀ ਵਿਚਾਰ ਹੋ ਚੁੱਕੀ। ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਅੱਗੇ ਖਾਲਸਾ ਜੀ ਜਿਹੜੀ ਛੇਵੀਂ ਪੌੜੀ ਹੈ, ਉਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਧਾਂ ਨੇ ਕੀ ਪ੍ਰਸ਼ਨ ਕੀਤਾ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਤੇ ਸਾਡਾ ਕਲਯੁਗੀ ਜੀਵਾਂ ਦਾ ਕਿਵੇਂ ਮਹਾਰਾਜ ਜੀ ਅੰਦਰੋਂ ਸ਼ੰਕਾ ਕੱਢਦੇ, ਮਹਾਰਾਜ ਗਿਆਨ ਬਖਸ਼ਦੇ, ਭਰਮ ਨੂੰ ਦੂਰ ਕਰਦੇ। ਸੋ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਜੀਆਂ ਨੇ ਦੱਸਣਾ ਕੀਤਾ ਕਿ ਮੇਰੇ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਮੱਤ ਦਿੱਤੀ ਹੈ ਮੈਨੂੰ, ਉਹੀ ਸਿੱਖਿਆ ਤੇ ਮੈਂ ਚੱਲਦਾ ਹਾਂ। ਉਹ ਕਿਹੜੀ ਸਿੱਖਿਆ ਹੈ? ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਹੜਾ ਸਾਰਿਆਂ ਜੀਆਂ ਦਾ ਦਾਤਾ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ, ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਉਹ ਵਾਹਿਗੁਰੂ ਜੀ ਕਦੇ ਵਿਸਰਨਾ ਨਹੀਂ ਚਾਹੀਦਾ, ਉਹਨੂੰ ਕਦੇ ਵੀ ਵਿਸਾਰੋ ਨਾ। ਇਹ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੈਨੂੰ ਮੱਤ ਦਿੱਤੀ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ। ਸੋ ਖਾਲਸਾ ਜੀ, ਫਿਰ ਸਿੱਧ ਲੋਕਾਂ ਨੇ ਉਹਨਾਂ ਦੇ ਅੰਦਰ ਕਈ ਪ੍ਰਕਾਰ ਦੇ ਫੁਰਨੇ, ਕਈ ਪ੍ਰਕਾਰ ਦੇ ਪ੍ਰਸ਼ਨ ਉੱਠੇ। ਉਸ ਵੇਲੇ ਖਾਲਸਾ ਜੀ ਬਹੁਤੇ ਲੋਕ ਜਿਹੜੇ ਸਨ ਉਹ ਤੀਰਥ ਦੀ ਯਾਤਰਾ ਤੇ ਜਾਂਦੇ ਸਨ। ਤੀਰਥ ਤੇ ਇਸ਼ਨਾਨ ਕਰਨ ਵਾਸਤੇ, 68 ਤੀਰਥਾਂ ਦੇ ਦਰਸ਼ਨ ਕਰਨ ਵਾਸਤੇ, ਇਸ਼ਨਾਨ ਕਰਨ ਵਾਸਤੇ ਗੰਗਾ ਆਦਿਕ ਇੱਦਾਂ ਖਾਲਸਾ ਜੀ ਦੂਰ ਦੁਰਾਡੇ ਜਾਣਾ ਤੇ ਇਸ਼ਨਾਨ ਕਰਕੇ ਇਹ ਸਮਝਣਾ ਕਿ ਸਾਰੇ ਪਾਪ ਮੇਰੇ ਲੱਥ ਗਏ ਨੇ, ਮੈਂ ਗੰਗਾ 'ਚ ਇਸ਼ਨਾਨ ਕੀਤਾ ਤੇ ਸਾਰੇ ਪਾਪ ਜਿਹੜੇ ਮੇਰੇ ਉਤਰ ਗਏ ਨੇ। ਇਹ ਲੋਕਾਂ ਦੀ ਮੱਤ ਸੀ ਖਾਲਸਾ ਜੀ, ਉਸ ਵੇਲੇ ਇਹ ਚੀਜ਼ਾਂ ਪ੍ਰਚਲਿਤ ਸਨ। ਸੋ ਉਸ ਵੇਲੇ ਸਿੱਧਾਂ ਨੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜਿਹੜਾ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਹੈ, ਵੀ ਕੀ ਇਹਦੇ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ? ਕੀ ਇਹਦੇ ਨਾਲ ਜੀਵ ਦਾ ਉਧਾਰ ਹੁੰਦਾ ਹੈ ਜਿਹੜਾ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਹੈ? ਤੇ ਦੀਨ ਦੁਨੀ ਦੇ ਮਾਲਕ ਜੀ ਕੀ ਖਾਲਸਾ ਜੀ ਬਚਨ ਕਰਦੇ, ਆਓ ਸਰਵਣ ਕਰੀਏ। ਮਹਾਰਾਜ ਕਹਿੰਦੇ, ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਮਹਾਰਾਜ ਕਹਿੰਦੇ, ਤੀਰਥਾਂ ਤੇ ਮੈਂ ਤਾਂ ਨਹਾਵਾਂ ਸਿੱਧ ਲੋਕੋ, ਜੇ ਮੈਂ ਵਾਹਿਗੁਰੂ ਜੀ ਨੂੰ ਭਾ ਜਾਵਾਂ। ਵਾਹਿਗੁਰੂ ਜੀ ਨੂੰ ਭਾਉਣ ਵਾਸਤੇ ਜੇ ਤੀਰਥ ਇਸ਼ਨਾਨ ਕੀਤਾ ਹੈ, ਤੇ ਖਾਲਸਾ ਜੀ ਜੇ ਆਪਾਂ ਭਾਉਂਦੇ ਹੀ ਨਹੀਂ ਵਾਹਿਗੁਰੂ ਜੀ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਚੰਗੇ ਹੀ ਨਾ ਲੱਗੇ, ਫਿਰ ਇਸ਼ਨਾਨ ਕਰਨ ਦਾ ਕੋਈ ਲਾਭ ਨਹੀਂ, ਕਿਸੇ ਪ੍ਰਕਾਰ ਕੋਈ ਫਾਇਦਾ ਨਹੀਂ। ਮਹਾਰਾਜ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰਨ ਦਾ ਫਿਰ ਫਾਇਦਾ ਜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾ ਜਾਈਏ, ਚੰਗੇ ਲੱਗ ਜਾਈਏ। ਮਹਾਰਾਜ ਕਹਿੰਦੇ ਲੋਕ ਜਿਹੜੇ ਨੇ ਉਹ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਨੇ, ਉਹਦੇ ਨਾਲ ਤਨ ਤੇ ਪਵਿੱਤਰ ਹੁੰਦਾ ਪਰ ਮਨ ਪਵਿੱਤਰ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਕੀ ਪਵਿੱਤਰ ਹੋਣਾ, ਕਈ ਤੇ ਇਹੋ ਜਿਹੇ ਲੋਕ ਨੇ ਜਿਹੜੇ ਤੀਰਥਾਂ ਤੇ ਜਾ ਕੇ ਵੀ ਪਾਪ ਲੈ ਆਉਂਦੇ, ਉੱਥੇ ਜਾ ਕੇ ਵੀ ਪਾਪ ਖੱਟਦੇ। ਜਿਵੇਂ ਅੱਜ ਦੇ ਸੰਸਾਰ ਦੇ ਲੋਕ ਜਿੱਥੇ ਗੁਰੂ ਘਰ ਜਾ ਕੇ ਪਾਪ ਕਟਾਉਣੇ ਨੇ, ਬਖਸ਼ਾਉਣੇ ਨੇ, ਤੇ ਖਾਲਸਾ ਜੀ ਗੁਰੂ ਘਰ ਜਾ ਕੇ ਪਾਪ ਕਰਨ ਲੱਗ ਪੈਂਦੇ। ਸੋ ਮਹਾਰਾਜ ਜੀਆਂ ਦਾ ਬਚਨ ਵੀ ਇੱਕ ਬਾਣੀ ਅੰਦਰ ਆਉਂਦਾ ਕਿ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਮਹਾਰਾਜ ਕਹਿੰਦੇ ਚੱਲੇ ਤਾਂ ਸੀ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ, ਪਰ ਮਨ ਖੋਟੇ ਸੀ, ਤਨ ਕਰਕੇ ਚੋਰ ਸਨ। ਸਤਿਗੁਰ ਕਹਿੰਦੇ ਕੀ ਲਾਹੁਣਾ ਉੱਥੇ ਪਾਪ ਨੂੰ, ਹੋਰ ਉੱਥੋਂ ਸਗੋਂ ਚੜ੍ਹਾ ਕੇ ਘਰ ਆ ਗਏ। ਸੋ ਮਹਾਰਾਜ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰਨਾ ਜਿਹੜਾ ਹੈ ਉਹ ਫੇਰ ਹੀ ਸਹੀ ਹੈ ਜੇ ਵਾਹਿਗੁਰੂ ਜੀ ਨੂੰ ਭਾਉਂਦਾ ਹੈ, ਜੇ ਵਾਹਿਗੁਰੂ ਜੀ ਨੂੰ ਨਹੀਂ ਭਾਉਂਦਾ ਤੇ ਫੇਰ ਖਾਲਸਾ ਜੀ ਕੋਈ ਫਾਇਦਾ ਨਹੀਂ। ਮਹਾਰਾਜ ਕਹਿੰਦੇ ਤੀਰਥ ਨਾਵਾ ਜੇ ਤਿਸ ਭਾਵਾ, ਜੇ ਵਾਹਿਗੁਰੂ ਜੀ ਨੂੰ ਮੈਂ ਭਾ ਜਾਵਾਂ, ਵਿਣ ਭਾਣੇ ਕੇ ਨਹਾਏ ਕਰੀ। ਮਹਾਰਾਜ ਦੇ ਭਾਣੇ ਅੰਦਰ ਜੇ ਉਹਨੂੰ ਚੰਗਾ ਲੱਗਦਾ ਹੈ, ਸੋਹਣਾ ਲੱਗਦਾ ਹੈ, ਫਿਰ ਇਸ਼ਨਾਨ ਕਰਨੇ ਪਵਿੱਤਰ ਹਨ, ਫਿਰ ਪ੍ਰਾਪਤੀ ਹੋ ਸਕਦੀ ਹੈ। ਫਿਰ ਜੇ ਵਾਹਿਗੁਰੂ ਜੀ ਨੂੰ ਭਾਏ ਹੀ ਨਾ, ਫਿਰ ਖਾਲਸਾ ਜੀ ਕੋਈ ਪ੍ਰਾਪਤੀ ਨਹੀਂ। ਮਹਾਰਾਜ ਨੂੰ ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ ਕਿ ਸੱਚੇ ਪਾਤਸ਼ਾਹ ਜੀ ਫਿਰ ਜਿਹੜੇ ਤੀਰਥ ਇਸ਼ਨਾਨ ਕਰਨੇ ਆ ਜਾਂ ਹੋਰ ਕੋਈ ਜਪ ਤਪ ਉੱਥੇ ਸਾਧਣੇ ਆ, ਜਿੱਦਾਂ ਖਾਲਸਾ ਜੀ ਕਈ ਗੰਗਾ ਦੇ ਕਿਨਾਰੇ ਬਹਿ ਕੇ ਹਵਨ ਪੂਜਾ ਕਰਦੇ, ਕਈ ਕੁਛ ਕਰਦੇ, ਤੇ ਉਹਦੇ ਨਾਲ ਵੀ ਕੁਛ ਪ੍ਰਾਪਤ ਹੁੰਦਾ ਹੈ। ਮਹਾਰਾਜ ਨੂੰ ਕਹਿੰਦੇ ਵੀ ਕੋਈ ਨਾ ਕੋਈ ਤੇ ਪ੍ਰਾਪਤ ਹੁੰਦਾ ਹੀ ਹੋਊਗਾ, ਵੀ ਉਹ ਜਿਹੜੇ ਇੰਨੀ ਇੰਨੀ ਦੂਰ ਚੱਲ ਕੇ ਜਾਂਦੇ ਇਸ਼ਨਾਨ ਕਰਨ ਜਾਂ ਹੋਰ ਜਪ ਤਪ ਕਰਨ, ਉੱਥੇ ਏਡੀ ਏਡੀ ਦੂਰ ਮਹਾਰਾਜ ਚੱਲ ਕੇ ਜਾਂਦੇ, ਕੁਛ ਨਾ ਕੁਛ ਤੇ ਪ੍ਰਾਪਤ ਹੁੰਦਾ ਹੀ ਹੋਵੇਗਾ। ਇਹ ਪ੍ਰਸ਼ਨ ਕੀਤਾ ਮਹਾਰਾਜ ਜੀ ਨੂੰ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਉੱਤਰ ਦਿੰਦੇ, ਸਤਿਗੁਰੂ ਜੀ ਕਹਿੰਦੇ ਜੇਤੀ ਸਿਰਠ ਉਪਾਈ ਵੇਖਾ ਵਿਣ ਕਰਮਾ ਕੈ ਮਿਲੈ ਲਈ। ਮਹਾਰਾਜ ਕਹਿੰਦੇ ਸਿੱਧ ਲੋਕੋ, ਇਹ ਜਿੰਨੀ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਆ, ਜਿੰਨੀ ਨਜ਼ਰ ਆ ਰਹੀ ਆ, ਜਿਹੜਾ ਸਭ ਕੁਝ ਅਸੀਂ ਵੇਖ ਰਹੇ ਆ ਨਾ, ਇਹਨਾਂ ਵਿੱਚੋਂ ਬਿਨਾਂ ਕਰਮਾਂ ਤੋਂ, ਭਾਵ ਬਿਨਾਂ ਭਾਗਾਂ ਤੋਂ ਕਿਸੇ ਵੀ ਜੀਵ ਨੂੰ ਕੋਈ ਵੀ ਚੀਜ਼ ਨਹੀਂ ਮਿਲਦੀ। ਮਹਾਰਾਜ ਕਹਿੰਦੇ ਜੇਤੀ ਸਿਰਠ ਉਪਾਈ ਵੇਖਾਂ, ਜਿੰਨੀ ਸ੍ਰਿਸ਼ਟੀ ਮੈਂ ਵੇਖ ਰਿਹਾ ਹਾਂ ਜਾਂ ਤੁਸੀਂ ਵੇਖ ਰਹੇ ਹੋ ਜਾਂ ਜਿੰਨੀ ਵਾਹਿਗੁਰੂ ਜੀ ਨੇ ਪੈਦਾ ਕੀਤੀ ਹੈ, ਵਿਣ ਕਰਮਾਂ, ਬਿਨਾਂ ਭਾਗਾਂ ਤੋਂ ਕੇ ਮਿਲੈ ਲਈ। ਮਹਾਰਾਜ ਕਹਿੰਦੇ ਕੋਈ ਵੀ ਚੀਜ਼ ਜਿਹੜੀ ਪ੍ਰਾਪਤ ਨਹੀਂ ਹੋ ਸਕਦੀ। ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਆ ਕਿ ਜਿਹੜਾ ਤੀਰਥ ਕਰਨਾ ਜਾਂ ਹੋਰ ਜਪ ਤਪ ਉੱਥੇ ਜਾ ਕੇ ਕਰਨੇ ਆ, ਕਰਮ ਕਾਂਡ ਕਰਨੇ ਆ, ਤੇ ਉਹਨਾਂ ਤੋਂ ਕੁਛ ਨਾ ਕੁਛ ਪ੍ਰਾਪਤ ਹੁੰਦਾ ਹੋਊਗਾ? ਮਹਾਰਾਜ ਕਹਿੰਦੇ ਪ੍ਰਾਪਤ ਉਹੀ ਹੁੰਦਾ ਜੋ ਵਾਹਿਗੁਰੂ ਜੀ ਨੂੰ ਭਾਉਂਦਾ ਹੈ ਜਾਂ ਕਰਮਾਂ ਅਨੁਸਾਰ ਜੋ ਤੁਹਾਡੇ ਕਰਮ ਕੀਤੇ ਹੋਏ ਨੇ ਉਸ ਅਨੁਸਾਰ ਮਹਾਰਾਜ ਦੇ ਦਰੋਂ ਪ੍ਰਾਪਤ ਹੁੰਦਾ। ਸਤਿਗੁਰੂ ਹੋਰ ਵੀ ਬਚਨ ਕਰਦੇ, ਮਹਾਰਾਜ ਕਹਿੰਦੇ ਵਿਣ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ।
ਤਲੰਗ ਮੁਹੱਲੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਇਹ ਬਚਨ ਹੈ ਵੀ ਬਿਨਾਂ ਕਰਮਾਂ ਤੋਂ ਕੁਝ ਵੀ ਖਾਲਸਾ ਜੀ ਪ੍ਰਾਪਤ ਨਹੀਂ ਹੁੰਦਾ। ਫਿਰ ਅੱਗੇ ਸਿੱਧ ਲੋਕਾਂ ਨੇ ਫਿਰ ਮਹਾਰਾਜ ਜੀ ਦੇ ਚਰਨ ਪਰਸੇ, ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ ਜੀ, ਕਿ ਜਿਵੇਂ ਮਾਨ ਸਰੋਵਰ ਇੱਕ ਅਜਿਹਾ ਤੀਰਥ ਹੈ ਜਿੱਥੇ ਕਈ ਪ੍ਰਕਾਰ ਦੇ ਹੀਰੇ, ਰਤਨ, ਜਵਾਹਰਤ ਕਈ ਕੁਝ ਭਰਿਆ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਵੀ ਕਈ ਕੁਝ ਹੁੰਦਾ ਹੈ ਤੇ ਇਹਨਾਂ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਇਹ ਪ੍ਰਸ਼ਨ ਕਰਦੇ ਇਹ ਸਿੱਧ ਲੋਕ, ਫਿਰ ਸਤਿਗੁਰੂ ਜੀ ਨੂੰ ਪੁੱਛਦੇ ਨੇ, ਭਾਈ ਆਪਣੇ ਮਨ ਦੇ ਜਿਹੜੇ ਸ਼ੰਕੇ ਨੇ ਨਿਵਰਤ ਕਰਾਉਂਦੇ ਨੇ ਤੇ ਲਾਲਚ ਦੇਣਾ ਚਾਹੁੰਦੇ ਹੁਣ ਸਤਿਗੁਰੂ ਜੀਆਂ ਨੂੰ ਵੀ ਸਾਡੇ ਮੱਤ ਵਿੱਚ ਆ ਜਾਣ, ਕਿਉਂਕਿ ਮਹਾਰਾਜ ਸਾਰੇ ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਦੇਈ ਜਾ ਰਹੇ ਤੇ ਸਾਰੇ ਜਿਹੜੇ ਉੱਤਰ ਨੇ ਉਹਨਾਂ ਦੇ ਉਹ ਖਾਲਸਾ ਜੀ ਉਹਨਾਂ ਕੋਲ ਕੋਈ ਉਹਦਾ ਜਵਾਬ ਨਹੀਂ। ਤੇ ਇਹਨਾਂ ਨੇ ਕਿਹਾ ਕਿ ਮਹਾਰਾਜ ਜਿੱਦਾਂ ਮਾਨ ਸਰੋਵਰ ਇਹ ਜਿੱਥੇ ਬੈਠੇ ਸੀ ਖਾਲਸਾ ਜੀ, ਮਾਨ ਸਰੋਵਰ ਵਗਦਾ ਸੀ। ਤੇ ਇਹਨਾਂ ਨੇ ਕਿਹਾ ਕਿ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਮਹਾਰਾਜ ਅਸੀਂ ਤੁਹਾਨੂੰ ਹੀਰੇ ਜਵਾਹਰਾਤ ਜਿੰਨਾ ਕੁਝ ਆ ਲਬਾ ਲਬ ਭਰਿਆ ਲੰਘਣ ਡਿਆ ਮਾਨ ਸਰੋਵਰ, ਇਹ ਸਾਰਾ ਕੁਝ ਹੀ ਮਹਾਰਾਜ ਤੁਹਾਡਾ ਹੋ ਸਕਦਾ, ਤੁਹਾਨੂੰ ਪ੍ਰਾਪਤ ਹੋ ਸਕਦਾ ਜੇ ਤੁਸੀਂ ਸਾਡੀ ਮੱਤ ਨੂੰ ਅਪਣਾ ਲਵੋ, ਸਾਡੀ ਮੱਤ ਵਿੱਚ ਆ ਜਾਵੋ, ਭਾਵ ਜੋਗੀਆਂ ਦੇ ਮੱਤ ਵਿੱਚ, ਜੋਗੀਆਂ ਦੇ ਭੇਸ ਵਿੱਚ ਆ ਜਾਵੋ। ਇਹ ਮਹਾਰਾਜ ਨੂੰ ਕਿਹਾ ਸਿੱਧਾਂ ਨੇ। ਤੇ ਸਤਿਗੁਰੂ ਹਜ਼ੂਰ ਕੀ ਫਰਮਾਉਂਦੇ? ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਮਹਾਰਾਜ ਕਹਿੰਦੇ ਇਦਾਂ ਦੇ ਰਤਨ ਜਵਾਹਰਾਤ ਨੂੰ ਮੈਂ ਕੀ ਕਰਨਾ ਜਿਹੜੇ ਮਿੱਟੀ ਤੇ ਸਵਾਹ ਨੇ। ਸਤਿਗੁਰ ਕਹਿੰਦੇ ਮੇਰੀ ਮੱਤ ਵਿੱਚ, ਮਹਾਰਾਜ ਕਹਿੰਦੇ ਆਤਮ ਵਿਛਾਣੀ ਜਾਂ ਸ਼ੁੱਧ ਬੁੱਧੀ ਵਾਲੇ ਜਿਹੜੇ ਰਤਨ ਨੇ, ਜਿਹੜਾ ਅਸਲ ਰਤਨ ਹੈ ਉਹ ਕਿਹੜਾ ਹੈ? ਮਨ ਵਿੱਚ ਰਤਨ। ਰਤਨ ਕਿਹੜਾ ਖਾਲਸਾ ਜੀ? ਮੱਤ ਵਿੱਚ ਨਾਮ, ਵਾਹਿਗੁਰੂ ਜੀ ਦਾ ਅਮੋਲਕ ਰਤਨ ਜਿਹੜਾ ਮਹਾਰਾਜ ਜੀ ਨੇ ਆਨੰਦ ਸਾਹਿਬ ਦੀ ਬਾਣੀ ਵਿੱਚ ਵੀ ਬਚਨ ਕੀਤਾ ਕਿ ਗੁਰ ਕਾ ਸ਼ਬਦ ਰਤਨ ਹੈ, ਹਨਾ। ਉੱਥੇ ਮਹਾਰਾਜ ਜੀਆਂ ਨੇ ਇਹ ਬਚਨ ਕੀਤਾ ਕਿ ਜਿਹੜਾ ਰਤਨ ਹੈ ਉਹ ਨਾਮ ਹੈ। ਮਹਾਰਾਜ ਕਹਿੰਦੇ ਜਵਾਹਰ ਨੇ ਜਿਹੜੇ, ਜਵਾਹਰ ਖਾਲਸਾ ਜੀ ਜਿਹੜਾ ਦੈਵੀ ਗਿਆਨ ਹੈ, ਜਿਹਦੇ ਨਾਲ ਸਾਨੂੰ ਸੋਝੀ ਆਉਂਦੀ ਹੈ ਵੀ ਅਸੀਂ ਕੀ ਕਰਨ ਨੂੰ ਪੈਦਾ ਹੋਏ ਤੇ ਕਿੱਥੇ ਜਾ ਕੇ ਅਸੀਂ ਉੱਪੜਨਾ, ਕਿਹੜੀ ਸਾਡੀ ਮੰਜ਼ਿਲ ਹੈ, ਇਹ ਜਵਾਹਰ ਨੇ। ਤੇ ਮਾਣਕ ਖਾਲਸਾ ਜੀ, ਮਾਣਕ ਹੁੰਦਾ ਹੈ ਵਾਹਿਗੁਰੂ ਜੀ ਦੇ ਸ਼ਬਦ ਨੂੰ ਸੁਣਨਾ ਤੇ ਮੰਨਣਾ, ਮੰਨ ਕੇ ਫਿਰ ਉਹਦੇ ਉੱਤੇ ਵਿਚਾਰ ਕਰਕੇ ਆਪਣੇ ਮਨ ਨੂੰ, ਆਪਣੀ ਮੱਤ ਨੂੰ ਤੋਰਨਾ। ਮਹਾਰਾਜ ਕਹਿੰਦੇ ਇਹ ਜਿਹੜੇ ਰਤਨ ਜਵਾਹਰ ਅਸਲੀ ਨੇ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰੋਂ ਪ੍ਰਾਪਤ ਹੁੰਦੇ, ਉਸ ਵਾਹਿਗੁਰੂ ਜੀ ਮਾਨ ਸਰੋਵਰ ਵਿੱਚੋਂ ਪ੍ਰਾਪਤ ਹੁੰਦੇ। ਮਹਾਰਾਜ ਕਹਿੰਦੇ ਉਹ ਸਭ ਕੁਝ ਹੀ ਮੈਨੂੰ ਪ੍ਰਾਪਤ ਹੈ ਕਿਉਂਕਿ ਮੈਂ ਆਪਣੇ ਗੁਰੂ ਦੀ ਮੱਤ ਸੁਣੀ ਹੋਈ ਹੈ, ਆਪਣੇ ਗੁਰੂ ਦੀ ਸਿੱਖ ਸੁਣੀ ਹੋਈ ਹੈ। ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦਾ ਇੱਕ ਬਚਨ ਕਮਾ ਲਈਏ ਨਾ ਖਾਲਸਾ ਜੀ, ਇਹ ਰਤਨ ਜਵਾਹਰ ਮਾਣਕ ਆਪਣੇ ਆਪ ਮੱਤ ਵਿੱਚ ਆ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ ਉਹ ਕਿਹੜੀ ਮੱਤ ਹੈ, ਕਿਹੜੀ ਸਿੱਖਿਆ ਹੈ ਜਿਹਦੇ ਨਾਲ ਮੱਤ ਵਿੱਚ ਜਿਹੜੇ ਰਤਨ ਤੇ ਜਵਾਹਰ ਪੈਦਾ ਹੋ ਜਾਂਦੇ, ਉਹ ਕਿਹੜੀ ਮੱਤ ਹੈ? ਸਤਿਗੁਰੂ ਜੀ ਅੱਗੇ ਬਚਨ ਕਰਦੇ, ਕਹਿੰਦੇ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਕਹਿੰਦੇ ਮੇਰੇ ਗੁਰੂ ਨੇ ਮੈਨੂੰ ਇੱਕ ਹੀ ਮੱਤ ਦਿੱਤੀ, ਇੱਕ ਹੀ ਸਿੱਖਿਆ ਸੋਝੀ ਬਖਸ਼ੀ ਹੈ, ਉਹ ਇਹੀ ਹੈ ਕਿ ਸਾਰਿਆਂ ਜੀਆਂ ਦਾ ਦਾਤਾ ਵਾਹਿਗੁਰੂ ਅਕਾਲ ਪੁਰਖ ਹੈ, ਉਹ ਮੈਨੂੰ ਕਦੇ ਵੀ ਭੁੱਲੇ ਨਾ, ਉਹਦੀ ਯਾਦ ਤੋਂ ਮੈਂ ਕਦੇ ਪਰੇ ਨਾ ਹੋਵਾਂ, ਉਹਨੂੰ ਹਮੇਸ਼ਾ ਯਾਦ ਕਰਦੇ ਰਵਾਂ। ਮੇਰੇ ਗੁਰੂ ਨੇ ਮੈਨੂੰ ਇਹੀ ਮੱਤ ਦਿੱਤੀ ਹੈ, ਇਸੇ ਮੱਤ ਵਿੱਚ ਹੀ ਸਾਰੇ ਸੁੱਖ ਹਨ। ਸੋ ਖਾਲਸਾ ਜੀ, ਇਹ ਛੇਵੀਂ ਪੌੜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਜੋ ਸਿੱਧਾਂ ਨਾਲ ਵਾਰਤਾਲਾਪ ਹੁੰਦੀ ਹੈ ਕਿ ਸਿੱਧ ਪਹਿਲਾਂ ਪ੍ਰਸ਼ਨ ਕਰਦੇ ਵੀ ਤੀਰਥਾਂ ਤੇ ਜਿਹੜੇ ਲੋਕ ਜਾਂਦੇ ਨੇ ਉਹਨਾਂ ਦਾ ਕੀ ਲਾਭ ਹੈ, ਕੁਝ ਪ੍ਰਾਪਤ ਹੁੰਦਾ, ਕੋਈ ਮੁਕਤੀ ਪ੍ਰਾਪਤ ਹੁੰਦੀ? ਤੇ ਸਤਿਗੁਰ ਕਹਿੰਦੇ ਜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਹੈ ਤੀਰਥਾਂ ਤੇ ਜਾਣਾ, ਫਿਰ ਮਹਾਰਾਜ ਦੀ ਮੌਜ ਹੈ। ਤੇ ਜੇ ਖਾਲਸਾ ਜੀ ਮਹਾਰਾਜ ਨੂੰ ਫਿਰ ਉਹਨਾਂ ਪ੍ਰਸ਼ਨ ਕੀਤਾ ਵੀ ਜਿਹੜੇ ਉੱਥੇ ਜਾ ਕੇ ਲੋਕ ਏਡੀ ਏਡੀ ਦੂਰ ਏਡਾ ਪੈਂਡਾ ਝੱਲ ਕੇ ਜਾਂਦੇ ਨੇ, ਉਹਨਾਂ ਨੂੰ ਕੁਛ ਨਾ ਪ੍ਰਾਪਤ ਹੁੰਦਾ ਹੀ ਹੋਵੇਗਾ। ਮਹਾਰਾਜ ਕਹਿੰਦੇ ਇਦਾਂ ਗੱਲਾਂ ਨਾਲ ਕੁਛ ਪ੍ਰਾਪਤ ਨਹੀਂ ਹੁੰਦਾ, ਕਰਮਾਂ ਅਨੁਸਾਰ ਸਭ ਕੁਝ ਪ੍ਰਾਪਤ ਹੁੰਦਾ। ਜਿਵੇਂ ਜੀਵ ਦੇ ਕਰਮ ਨੇ ਉਵੇਂ ਉਵੇਂ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਸਾਜੋ ਸਮਾਨ ਉਹਦੇ ਵਾਸਤੇ ਘੜ ਕੇ ਰੱਖਿਆ ਹੋਇਆ। ਫਿਰ ਖਾਲਸਾ ਜੀ ਉਸ ਤੋਂ ਬਾਅਦ ਦੀਨ ਦੁਨੀ ਦੇ ਮਾਲਕ ਜੀਆਂ ਨੂੰ ਇਹਨਾਂ ਨੇ ਲਾਲਚ ਦਿੱਤਾ ਕਿ ਅਸੀਂ ਆਪਣੀ ਮੱਤ ਵਿੱਚ ਲੈ ਆਈਏ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੜੇ ਸੂਝਵਾਨ ਨੇ, ਬੜੇ ਬ੍ਰਹਮ ਗਿਆਨੀ ਨੇ, ਤੇ ਇਹ ਜਿਹੜੇ ਸਾਡੀ ਮੱਤ ਵਿੱਚ ਆ ਜਿਹੜੇ ਤਾਂ ਸਾਡੀ ਮੱਤ ਜਿਹੜੀ ਰੁਸ਼ਨਾਈ ਜਾਵੇਗੀ। ਖਾਲਸਾ ਜੀ, ਇਹ ਬਚਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਵੀ ਮਿਲਦੇ ਆ ਕਿ ਉਹਨਾਂ ਨੇ ਨਾ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਵੱਸ ਕਰਨ ਵਾਸਤੇ ਬੜਾ ਕੁਝ ਕੀਤਾ ਸੀ, ਪਰ ਦੀਨ ਦੁਨੀ ਦੇ ਮਾਲਕ ਸਤਿਗੁਰੂ ਜਿਹੜਾ ਆਪ ਸ੍ਰਿਸ਼ਟੀ ਨੂੰ ਵੱਸ ਕਰਕੇ ਰੱਖਣ ਵਾਲਾ, ਕਿਸੇ ਦੇ ਵੱਸ ਕੀ ਆ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣਾ ਕੀਤਾ ਤੁਹਾਨੂੰ ਰਤਨ ਜਵਾਹਰਾਤ ਸਭ ਕੁਝ ਮਿਲੇਗਾ, ਤੁਸੀਂ ਸਾਡੀ ਮੱਤ ਵਿੱਚ ਆ ਜਾਵੋ। ਮਹਾਰਾਜ ਕਹਿੰਦੇ ਮੱਤ ਵਿੱਚ ਸਾਡੇ ਪਹਿਲਾਂ ਹੀ ਰਤਨ ਜਵਾਹਰ ਨੇ, ਕਿਉਂਕਿ ਅਸੀਂ ਆਪਣੇ ਅਕਾਲ ਪੁਰਖ ਵਾਹਿਗੁਰੂ ਗੁਰੂ ਦੀ ਮੱਤ ਸੁਣੀ ਹੋਈ ਹੈ ਵੀ ਸਾਰਿਆਂ ਜੀਵਾਂ ਵਿੱਚ ਵਾਹਿਗੁਰੂ ਵਸਦਾ ਹੈ, ਉਹਨੂੰ ਕਦੇ ਵਿਸਾਰਨਾ ਨਹੀਂ, ਭੁੱਲਣਾ ਨਹੀਂ। ਇਹੋ ਹੀ ਸਭ ਤੋਂ ਅਮੋਲਕ ਜਿਹੜੇ ਹੀਰੇ ਜਵਾਹਰਾਤ ਨੇ। ਸੋ ਖਾਲਸਾ ਜੀ, ਇਹ ਮਹਾਰਾਜ ਜੀ ਦੀ ਕਿਰਪਾ ਸਦਕਾ ਆਪਾਂ ਵਿਚਾਰ ਕੀਤੀ ਹੈ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਜਪੁਜੀ ਸਾਹਿਬ ਜੀ ਦੀ ਬਾਣੀ। ਦੀਨ ਦੁਨੀ ਦੇ ਮਾਲਕ ਸੁੱਖ ਵਰਤਾਉਣ, ਚੜ੍ਹਦੀਆਂ ਕਲਾ ਬਖਸ਼ਣ, ਗੁਰਸਿੱਖੀ ਜੀਵਨ ਸਾਨੂੰ ਮਿਲੇ, ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਪ੍ਰੀਤ ਬਣੇ, ਸਾਡੀ ਸੱਚੇ ਪਾਤਸ਼ਾਹ ਨਾਲ ਬਣ ਆਵੇ। ਖਾਲਸਾ ਜੀ, ਇਹ ਜਪੁਜੀ ਸਾਹਿਬ ਦੀ ਵਿਆਖਿਆ ਜ਼ਰੂਰ ਸਰਵਣ ਕਰਿਆ ਕਰੋ, ਕੁਛ ਨਾ ਕੁਛ ਲਾਭ ਹੁੰਦਾ ਹੈ। ਜਿਵੇਂ ਮਹਾਰਾਜ ਦੀ ਕਿਰਪਾ ਸਦਕਾ ਇੱਕ ਭੈਣ ਹੁਣਾਂ ਨੇ ਦਾਸ ਨੂੰ ਮੈਸੇਜ ਵੀ ਕਰਕੇ ਦੱਸਿਆ ਕਿ ਮੈਂ ਪਿਛਲੇ 22-23 ਸਾਲ ਤੋਂ ਜਪੁਜੀ ਸਾਹਿਬ ਦਾ ਲਗਾਤਾਰ ਪਾਠ ਕਰਦੀ ਹਾਂ, 5 ਪਾਠ, ਤੇ ਪਰ ਅੱਜ ਤੱਕ ਮੈਨੂੰ ਇਹ ਪੰਕਤੀਆਂ ਦਾ, ਇਹ ਪੌੜੀਆਂ ਦਾ ਕੋਈ ਮਤਲਬ ਨਹੀਂ ਸੀ ਪਤਾ। ਤੇ ਉਹ ਭੈਣ ਨੇ ਕਿਹਾ ਵੀ ਜਦੋਂ ਤੋਂ ਮੈਂ ਥੋੜੇ ਦਿਨ ਤੋਂ, ਖਾਲਸਾ ਜੀ ਆਪਾਂ ਨੂੰ ਵੀ ਅਜੇ 5-7 ਦਿਨ ਹੋਏ ਆ, ਤੇ ਕਹਿੰਦੇ ਜਿਸ ਦਿਨ ਤੋਂ ਮੈਂ ਸਰਵਣ ਕਰਨਾ ਸ਼ੁਰੂ ਕੀਤਾ, ਮੇਰੇ ਪਾਠ ਕਰਨ ਦੇ ਵਿੱਚ ਆਨੰਦ ਵੱਧ ਗਿਆ, ਰਸ ਵੱਧ ਗਿਆ, ਮੇਰਾ ਜੀ ਕਰਦਾ ਜਪੁਜੀ ਸਾਹਿਬ ਦੇ 5 ਨਹੀਂ 10 ਪਾਠ ਕਰਾਂ। ਖਾਲਸਾ ਜੀ, ਮਹਾਰਾਜ ਦੀ ਬਾਣੀ ਦੀ ਸੋਝੀ, ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੇ ਸ਼ਬਦਾਂ ਦੀ ਆਪਾਂ ਥੋੜੀ ਜਿਹੀ ਕੋਸ਼ਿਸ਼ ਕੀਤੀ ਹੈ ਸਰਲ ਪੰਜਾਬੀ ਦੇ ਵਿੱਚ, ਜ਼ਰੂਰ ਸਰਵਣ ਕਰਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ। ਬਾਕੀ ਭਾਈ ਮੈਂ ਕੋਈ ਸੰਤ ਗਿਆਨੀ ਮਹਾਂਪੁਰਸ਼ ਨਹੀਂ, ਮੈਂ ਤਾਂ ਇੱਕ ਸਧਾਰਨ ਜਿਹਾ ਨਿਮਾਣਾ ਜਿਹਾ ਕਲਗੀਧਰ ਸਵਾਮੀ ਮਹਾਰਾਜ ਜੀਆਂ ਦਾ ਸਿੱਖ ਹਾਂ, ਤੇ ਮੈਂ ਬਹੁਤ ਬਹੁਤ ਪ੍ਰਕਾਰ ਦੀਆਂ ਗਲਤੀਆਂ ਕਰਦਾ ਹਾਂ। ਸੋ ਭਾਈ ਇਹ ਵਿਚਾਰ ਕਰਦਿਆਂ ਵੀ ਗਲਤੀਆਂ ਹੋ ਸਕਦੀਆਂ, ਵੱਡੇ ਤੋਂ ਵੱਡੀ ਗਿਆਨੀ ਬੈਠੇ। ਸੋ ਮੈਂ ਉਹਦੇ ਵਾਸਤੇ ਭਾਈ ਖਿਮਾ ਤੇ ਭੁੱਲ ਮੰਗਦਾ, ਆਪਣੀ ਭੁੱਲ ਬਖਸ਼ਾਉਣ ਦੀ ਕਿਰਪਾ ਭਾਈ ਤੁਹਾਡੇ ਕੋਲੋਂ ਜੋਦੜੀ ਕਰਦਾ। ਤੇ ਬਾਕੀ ਦੂਸਰੀ ਗੱਲ ਖਾਲਸਾ ਜੀ, ਜੇ ਤੁਹਾਨੂੰ ਚੰਗੀ ਲੱਗਦੀ ਹੈ ਤੇ ਜਰੂਰ ਭਾਈ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰਿਆ ਕਰੋ ਕਿ ਸਤਿਗੁਰੂ ਜੀ ਹੋਰ ਸੋਝੀ ਬਖਸ਼ਣ, ਮਹਾਰਾਜ ਆਪਣੇ ਸ਼ਬਦਾਂ ਉੱਤੇ ਹੋਰ ਖਾਲਸਾ ਜੀ ਮਹਾਰਾਜ ਦੇ ਸ਼ਬਦਾਂ ਨੂੰ ਜੇ ਡੂੰਘੀ ਵਿਚਾਰ ਆਪਾਂ ਕਰੀਏ ਤੇ ਮਹਾਰਾਜ ਦੇ ਸ਼ਬਦਾਂ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ। ਬਹੁਤ ਜਵਾਹਰਾਤ ਹੀਰੇ ਜੋ ਮਹਾਰਾਜ ਜੀ ਨੇ ਦੱਸਣਾ ਕੀਤੇ, ਸਾਰੇ ਮਤ ਵਿੱਚ ਪ੍ਰਗਟ ਹੋ ਜਾਂਦੇ ਜੇ ਸਤਿਗੁਰੂ ਜੀ ਦੀ ਬਾਣੀ ਨੂੰ, ਮਹਾਰਾਜ ਨੂੰ ਡੂੰਘਾਈ ਵਿੱਚ ਜਾ ਕੇ ਸਮਝੀਏ। ਸੋ ਸਤਿਗੁਰੂ ਦਇਆ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।